ਮੰਗੀ ਹੈ, ਡਿਸਟ੍ਰਿਕਟ ਦੇ ਇਲੈਕਟੋਰਲ ਅਫਸਰ ਡੀਸੀ ਸਾਹਿਬ ਹੁੰਦੇ ਆ, ਉਹਨਾਂ ਤੋਂ ਰਿਪੋਰਟ ਮੰਗੀ ਹੈ। ਸਰਦਾਰ ਸਰਬਜੀਤ ਸਿੰਘ ਹਰਾਂ ਨੇ ਰਾਤੀ ਪ੍ਰੋਗਰਾਮ ਕਰਾਇਆ ਸੀ ਤੇ ਸਵੇਰੇ ਪੁਲਿਸ ਪਹੁੰਚ ਗਈ ਵੀ ਦੱਸੋ ਤੁਸੀਂ ਸਨਮਾਨ ਕਰਨ ਗਏ ਸੀ? ਪ੍ਰੋਗਰਾਮ ਉਹਨਾਂ ਨੇ ਅਕਾਲੀ ਦਲ ਕਰਾਇਆ ਤੇ ਤੁਸੀਂ ਸਵੇਰੇ ਸਵੇਰੇ ਕਾਹਦੇ ਵਾਸਤੇ ਪਹੁੰਚ ਗਏ? ਤੁਹਾਡਾ ਕੀ ਵਿਗਾੜਿਆ ਕਿਸੇ ਨੇ? ਇਹ ਮੈਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਬੇਨਤੀ ਕਰਦਾ ਕਿ ਇੰਨਾ ਬੇਵਸ ਪ੍ਰਸ਼ਾਸਨ ਅਸੀਂ ਕਿਤੇ ਨਹੀਂ ਵੇਖਿਆ ਜਿੱਦਾਂ ਬੇਵਸ ਪ੍ਰਸ਼ਾਸਨ ਅੱਜ ਤਰਨ ਤਾਰਨ ਦੇ ਵਿੱਚ ਜਿਹੜਾ ਉਹ ਹੋਇਆ ਪਿਆ। ਦੋ ਡੀਐਸਪੀ ਪਹਿਲਾਂ ਕਢਾਏ ਆ, ਇੱਕ ਐਸਐਚਓ ਪਹਿਲਾਂ ਕਢਾਇਆ, ਪਰ ਉਹਦੇ ਬਾਵਜੂਦ ਦੇਖ ਲਓ ਕਿੱਦਾਂ ਦੇ ਅਫਸਰ ਇੱਥੇ ਲਾਏ ਆ ਕਿ ਹਾਲੇ ਵੀ ਰਾਤ ਨੂੰ ਸਾਡੇ ਬੰਦੇ ਚੁੱਕਣੇ ਜਿਹੜੇ ਆ ਉਹ ਇਹਨਾਂ ਨੇ ਬੰਦ ਨਹੀਂ ਕੀਤੇ। ਇਸ ਕਰਕੇ ਭਰਾਓ ਡਰਨਾ ਨਹੀਂ। ਸ਼੍ਰੋਮਣੀ ਅਕਾਲੀ ਦਲ ਵਾਸਤੇ ਇਹ ਕੋਈ ਪਹਿਲੀ ਲੜਾਈ ਨਹੀਂ ਆ। ਸਾਰੇ ਜਿਹੜੇ ਸਾਡੇ ਭਰਾ ਆਏ ਆ, ਇਹ ਸਾਰੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜਾਂਗੇ। ਜੇ ਏਦਾਂ ਕਰਨਗੇ ਤਾਂ ਸਾਰਾ Punjab ਅਸੀਂ ਇੱਥੇ ਇਕੱਠਾ ਕਰ ਦਿਆਂਗੇ, ਕਿਉਂਕਿ ਸਾਡੇ ਕੋਲੇ ਸ਼ਕਤੀ ਦੀ ਘਾਟ ਨਹੀਂ, ਪਰ ਅਸੀਂ ਅਸੂਲਾਂ ਤੇ ਚੱਲਣ ਵਾਲੀ ਪਾਰਟੀ ਹਾਂ, ਅਨੁਸ਼ਾਸਨ ਦੇ ਵਿੱਚ ਰਹਿਣ ਵਾਲੀ ਪਾਰਟੀ ਹਾਂ। ਸਾਨੂੰ ਮਜਬੂਰ ਨਾ ਕਰੋ ਕਿ ਸਾਨੂੰ ਆਪਣੀ ਉਹ ਸ਼ਕਤੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਤੁਹਾਨੂੰ ਦਿਖਾਉਣੀ ਪਵੇ। ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜਿਹੜੇ ਸ਼ਾਮ ਲਾਲ ਜੀ ਤੇ ਉਹਨਾਂ ਦੇ ਸਾਥੀ ਵੀਰ ਇੱਥੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਸ਼ਾਮ ਲਾਲ ਜੀ ਤਾਂ ਆ ਜਾਣਗੇ, ਸਾਨੂੰ ਪਤਾ ਪੁਲਿਸ ਦੇ ਪੈਰ ਨਹੀਂ ਹੁੰਦੇ, ਇਹ ਕਰਦੇ ਬਹੁਤ ਹੁੰਦੇ ਆ ਖੁਸ਼ ਕਰਨ ਵਾਸਤੇ ਲੀਡਰਾਂ ਨੂੰ, ਪਰ ਜਦੋਂ ਉੱਤੋਂ ਖਿਚਾਈ ਹੁੰਦੀ ਹੈ ਨਾ, ਫਿਰ ਪੈਰ ਨਹੀਂ ਹੁੰਦੇ, ਭੱਜਦੇ ਵੀ ਬੜੀ ਛੇਤੀ ਹੈ। ਸ਼ਾਮ ਲਾਲ ਤਾਂ ਆਊਗਾ ਇੱਥੇ, ਪਰ ਆਪਾਂ ਤਹੱਈਆ ਕਰ ਲਿਓ ਕਿ ਜਿੰਨੀਆਂ ਵੋਟਾਂ ਇਸ ਵਾਰ ਤੋਂ ਪਹਿਲਾਂ ਪੈਣੀਆਂ ਸੀ, ਹੁਣ ਉਹਦੀ ਦੁੱਗਣੀਆਂ ਪੈਣੀਆਂ ਚਾਹੀਦੀਆਂ। ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪਹੁੰਚ ਰਹੇ ਆ, ਕਿਉਂਕਿ ਜੇ ਇਹ ਸਾਨੂੰ ਨਿਉਂਦਾ ਪਾਉਂਦੇ ਆ ਨਾ, ਤੇ ਆਪਾਂ ਨੂੰ ਵੀ ਫਿਰ ਨਿਉਂਦਾ ਥੋੜਾ ਬਹੁਤਾ ਪਾ ਕੇ ਪਾਉਣਾ ਪੈਂਦਾ। ਇਸ ਕਰਕੇ ਤੁਸੀਂ ਤੇ ਪਹਿਲਾਂ ਵੀ ਸ਼ਾਮ ਲਾਲ ਜੀ ਨੂੰ ਵੀ ਜਿਤਾਇਆ ਹੋਇਆ, ਤਾਂ ਹੀ ਕੌਂਸਲਰ ਬਣੇ ਨਾ ਤੁਸੀਂ ਵੋਟਾਂ ਪਾਈਆਂ, ਤੇ ਉਦੋਂ ਵੀ ਵੋਟਾਂ ਵੱਧ ਨਿਕਲੀਆਂ ਤਾਂ ਹੀ ਬਣੇ ਨਾ। ਸ਼ਾਮ ਲਾਲ ਨੇ ਤਾਂ ਕਿਸੇ ਦਾ ਉਮੀਦਵਾਰ ਨਹੀਂ ਸੀ ਚੱਕਿਆ, ਉਹਨੇ ਵੀ ਹੱਥ ਜੋੜ ਕੇ, ਪੈਰੀ ਹੱਥ ਲਾ ਕੇ, ਗੋਡੀ ਹੱਥ ਲਾ ਕੇ ਸਾਰੇ ਭੈਣ ਭਰਾਵਾਂ ਦੇ, ਤੇ ਉਹ ਕੌਂਸਲਰ ਬਣੇ ਸੀ।
ਇਸ ਕਰਕੇ ਹੁਣ ਤਾਂ ਤੁਸੀਂ ਸਾਰੇ ਚਟਾਨ ਵਾਂਗੂ ਉਹਨਾਂ ਦੇ ਨਾਲ ਖੜੇ ਹੋ। ਅਸਲੀ ਜਿਹੜਾ ਇਹਦਾ ਜਵਾਬ, ਜਿਹੜੀ ਸਜ਼ਾ, ਇਹ ਜਿਹੜਾ ਗੈਰ ਲੋਕਤੰਤਰਿਕ ਕੰਮ ਇਹ ਸਰਕਾਰ ਨੇ ਕੀਤਾ, ਉਹਦਾ ਇੱਕੋ ਹੀ ਇਲਾਜ ਹੁੰਦਾ ਕਿ ਉਦੋਂ ਦੁੱਗਣੀਆਂ ਵੋਟਾਂ ਪਾ ਕੇ ਜੇ ਕੋਈ ਭੈਣ ਭਰਾ ਬਾਹਰ ਗਿਆ, ਉਹਨੂੰ ਵੀ ਹੁਣ ਲੈ ਕੇ ਆਓ ਕਿ ਇਸ ਵੇਲੇ ਇੱਜ਼ਤ ਦਾ ਸਵਾਲ ਹੈ, ਤਾਂ ਜੋ ਅਗਲੀ ਵਾਰ ਜਦੋਂ ਚੋਣ ਕੋਈ ਹੋਣੀ ਹੈ ਉਦੋਂ ਫਿਰ ਕਿਸੇ ਦੀ ਹਿੰਮਤ ਨਾ ਪਵੇ ਕਿ ਲੋਕਾਂ ਨੂੰ ਇਦਾਂ ਡਰਾ ਕੇ ਤੇ ਪੁਲਿਸ ਦੇ ਕੋਲ ਫੜਾ ਕੇ ਆ ਕੇ ਵੋਟਾਂ ਮੰਗੇ। ਇਹੋ ਜਿਹਾ ਸਿੱਧਾ ਕਰ ਦਿਓ ਇਹਨਾਂ ਨੂੰ ਇੱਕ ਵਾਰੀ ਵੀ ਆਉਣ ਵਾਲੀਆਂ ਆਪਣੀਆਂ ਜਨਰੇਸ਼ਨ ਨੂੰ ਵੀ ਸਮਝਾ ਕੇ ਜਾਣ ਕਿ ਲੋਕਾਂ ਨਾਲ ਐਡਾ ਧੱਕਾ ਨਹੀਂ ਕਰੀਦਾ। ਜਨਤਾ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ। ਜੇ ਜਨਤਾ ਬਣਾਉਣਾ ਜਾਣਦੀ ਹੈ ਤੇ ਜਨਤਾ ਉਹਨਾਂ ਨੂੰ ਲਾਹੁਣਾ ਵੀ ਜਾਣਦੀ। ਇਸ ਕਰਕੇ ਜੇ ਉਦੋਂ ਇੰਨਾ ਝੂਠ ਬੋਲਿਆ ਸੀ, ਜੇ ਹਿੰਮਤ ਸੀ ਤੇ ਕੁਝ ਕਰਕੇ ਦਿਖਾਉਣਾ ਸੀ ਨਾ। ਗੁਜਰਾਤ ਜਾ ਕੇ ਅੱਜ ਵੀ ਝੂਠ ਬੋਲੀ ਜਾਂਦਾ, ਕਹਿੰਦਾ Punjab ਦੇ ਵਿੱਚ ਹੜ੍ਹ ਆਇਆ ਸੀ, ਮੈਂ ਪੰਜਾਹ ਹਜ਼ਾਰ ਰੁਪਈਆ ਹਰ ਏਕੜ ਦਾ ਕਿਸਾਨਾਂ ਨੂੰ ਦੇ ਕੇ ਆਇਆ। ਤੇ ਇੱਥੇ ਅਜਨਾਲਾ ਦੂਰ ਨਹੀਂ, ਲੋਪੋਕੇ ਦੂਰ ਨਹੀਂ, ਡੇਰਾ ਬਾਬਾ ਨਾਨਕ ਦੂਰ ਨਹੀਂ, ਦੀਨਾਨਗਰ ਦੂਰ ਨਹੀਂ, ਜਾ ਕੇ ਪੁੱਛੋ ਵੀ ਕਿਤੇ ਕਿਸੇ ਨੂੰ ਕੋਈ ਕੌਡੀ ਵੀ ਦਿੱਤੀ। ਏਦਾਂ ਹੀ ਉਦੋਂ ਤੁਹਾਡੇ ਨਾਲ ਝੂਠ ਬੋਲਦੇ ਸੀ, ਏਦਾਂ ਹੀ ਉਦੋਂ ਭੈਣਾਂ ਨਾਲ ਝੂਠ ਬੋਲਦੇ ਸੀ ਕਿ ਤੁਹਾਨੂੰ ਹਜ਼ਾਰ ਰੁਪਈਆ ਦਿਆਂਗੇ। ਇੱਕ ਇੱਕ ਘਰ 'ਚ ਤਿੰਨ ਤਿੰਨ ਚਾਰ ਚਾਰ ਬੀਬੀਆਂ ਹੈ, ਇਹ ਡੇਢ ਡੇਢ ਦੋ ਦੋ ਲੱਖ ਦੇ ਸਾਡੇ ਦੇਣਦਾਰ ਹੈ। ਇਸ ਕਰਕੇ ਹੁਣ ਸਾਡੇ ਨਾਲ ਅੱਖ ਨਹੀਂ ਬਣਾਉਂਦਾ, ਹੁਣ ਪੁਲਿਸ ਭੇਜ ਕੇ ਤੇ ਸਾਨੂੰ ਡਰਾਉਣਾ ਚਾਹੁੰਦਾ।